ਇਸ ਸਮੇਂ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਸਥਿਤ ਹਾਂ, ਜਿੱਥੇ ਡੀਐਸਪੀ ਆਫਿਸ ਮੁੱਲਾਂਪੁਰ ਗਰੀਬਦਾਸ ਤੋਂ ਡੀਐਸਪੀ ਮੋਹਿਤ ਅਗਰਵਾਲ ਦੀ ਅਗਵਾਈ ਦੇ ਵਿੱਚ ਇਸ ਸਮੇਂ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ। ਗੱਲਬਾਤ ਵੀ ਕਰਾਂਗੇ ਉੱਚ ਅਧਿਕਾਰੀ ਸਾਹਿਬਾਨ ਦੇ ਨਾਲ ਕਿ ਕੀ ਸੁਨੇਹਾ ਦੇਣਾ ਚਾਹੁੰਦੇ ਨੇ ਇਸ ਫਲੈਗ ਮਾਰਚ ਦੇ ਰਾਹੀਂ। ਉਹ ਸੀਆਰਪੀਐਫ ਭਾਰੀ ਤਾਦਾਦ ਦੇ ਵਿੱਚ ਇੱਥੇ ਪੁੱਜੇ ਨੇ ਜਵਾਨ ਤੇ ਮੋਹਾਲੀ ਜ਼ਿਲ੍ਹੇ ਤੋਂ। ਸੋ ਇਹ ਫਲੈਗ ਮਾਰਚ ਹੈ ਜੋ ਮੇਨ ਮਾਰਕੀਟ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਅੱਜ ਡੀਐਸਪੀ ਮੋਹਿਤ ਅਗਰਵਾਲ, ਐਸਐਚਓ ਸਤਵਿੰਦਰ ਸਿੰਘ ਤੇ ਹੋਰ ਉੱਚ ਅਧਿਕਾਰੀ ਜੋ ਇੱਥੇ ਪੁੱਜੇ ਨੇ ਸੀਆਰਪੀਐਫ ਦੇ, ਉਹਨਾਂ ਵੱਲੋਂ ਇਹ ਕੱਢਿਆ ਜਾ ਰਿਹਾ ਹੈ।
ਲਾਈਟ
ਨਾਲ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਜੀ।
ਇਹ ਫਲੈਗ ਮਾਰਚ ਵੈਸੇ ਤਾਂ ਨਵੇਂ ਸਾਲ ਨੂੰ ਵੀ ਤੁਸੀਂ ਕਹਿ ਸਕਦੇ ਹੋ ਜੀ ਕਿ ਨਵੇਂ ਸਾਲ ਦੇ ਉਪਲਕਸ਼ ਦੇ ਵਿੱਚ ਸਾਡੇ ਕੋਲੇ ਜਿਹੜੀ ਹੈਗੀ ਹੈ ਸਪੈਸ਼ਲ ਫੋਰਸ ਆਈ ਹੋਈ ਹੈ ਸੀਆਰਪੀਐਫ ਤੋਂ, ਤਾਂ ਇਹਨਾਂ ਦਾ ਵੈਸੇ ਵੀ ਇੱਕ ਡਰਿਲ ਹੁੰਦੀ ਹੈ ਜਿਹੜੀ ਪੁਲਿਸ ਦੇ ਨਾਲ ਲਾਈਜ਼ਨਿੰਗ ਹੁੰਦੀ ਹੈ, ਉਹਦੇ ਵਿੱਚ ਅਸੀਂ ਸਾਡੇ ਵੱਲੋਂ ਜੁਆਇੰਟ ਆਪਰੇਸ਼ਨ ਕੀਤੇ ਜਾਂਦੇ ਨੇ। ਤਾਂ ਇਹ ਹੁਣ ਇਸ ਸਮੇਂ ਦੌਰਾਨ ਜਿਹੜੇ ਜ਼ਿਲ੍ਹਾ ਮੋਹਾਲੀ ਦੇ ਵਿੱਚ ਆਏ ਨੇ, ਉਹਦੇ ਵਿੱਚ ਅੱਜ ਅਸੀਂ ਆਪਣਾ ਇੱਕ ਫਲੈਗ ਮਾਰਚ ਤੇ ਜਿਹੜਾ ਹੈਗਾ ਉਹ ਕਰਨ ਲੱਗੇ ਹਾਂ।
ਕੋਈ ਸਰਚ ਅਭਿਆਨ ਵੀ ਕੀਤਾ ਜਾਊਗਾ, ਇਕੱਲਾ ਵੈਸੇ ਹੀ ਮਾਰਕੀਟ?
ਏਰੀਆ ਡੋਮੀਨੇਸ਼ਨ ਹੈ ਜੀ ਹਜੇ ਤਾਂ, ਬਾਕੀ ਜਿਹੜੇ ਅਲੱਗ-ਅਲੱਗ ਪ੍ਰੋਗਰਾਮ ਨੇ ਉਹ ਸਮੇਂ ਤੇ ਸਮੇਂ ਪਲਾਨ ਹੁੰਦੇ ਰਹਿਣਗੇ, ਉਸ ਅਕੋਰਡਿੰਗਲੀ ਅਸੀਂ ਕਰਦੇ ਰਵਾਂਗੇ, ਬਟ ਹੁਣ ਜਿਹੜਾ ਅਸੀਂ ਕਰਨ ਲੱਗੇ ਹਾਂ ਜਸਟ ਇਮੀਡੀਏਟਲੀ ਉਹ ਫਲੈਗ ਮਾਰਚ।
ਸ਼ਹੀਦੀ ਪੰਦਰਵਾੜੇ ਨੂੰ ਸਮਰਪਿਤ ਕਿਹੋ ਜਿਹੇ ਅਰੇਂਜਮੈਂਟ ਕੀਤੇ ਗਏ ਨੇ? ਜੇ ਗੱਲ ਕੀਤੀ ਜਾਵੇ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਨੂੰ ਸੰਗਤਾਂ ਜਾਂਦੀਆਂ ਨੇ, ਖਾਸ ਕਰ ਇਸ ਇਲਾਕੇ ਤੋਂ ਕਿਹੋ ਜਿਹੇ ਅਰੇਂਜਮੈਂਟ ਨੇ?
ਜੀ, ਆਪਣੇ ਨਾਕੇ ਡਿਪਲੋਇਡ ਹੁੰਦੇ ਨੇ ਤੇ ਜਿਹੜਾ ਹੈਗਾ ਟ੍ਰੈਫਿਕ ਦੇ ਮੁਲਾਜ਼ਮਾਂ ਨੂੰ ਜਿਹੜਾ ਹੈਗਾ ਬਰੀਫ ਕੀਤਾ ਗਿਆ ਕਿ ਸੁਚਾਰੂ ਢੰਗ ਨਾਲ ਟ੍ਰੈਫਿਕ ਚੱਲਦਾ ਰਹੇ ਤੇ ਕਿਸੇ ਨੂੰ ਕੋਈ ਬਾਧਾ ਨਾ ਆਵੇ।
ਸੰਗਤਾਂ ਨੂੰ ਕੋਈ, ਇਲਾਕੇ ਦੇ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਬਸ ਇਹੀ ਹੈ ਜੀ ਕਿ ਆਪਣਾ ਖਿਆਲ ਰੱਖੋ ਧੁੰਦ ਦੇ ਵਿੱਚ, ਜੇ ਅੱਜ ਜਿਹੜੇ ਧੁੰਦਾਂ ਦੇ ਦਿਨ ਹੈਗੇ ਨੇ ਤੇ ਹੁਣ ਅੱਗੇ ਪੈਣ ਲੱਗ ਜਾਣੀਆਂ ਨੇ, ਤੇ ਉਸ ਕਰਕੇ ਜਿਹੜਾ ਹੈ ਆਪਣਾ ਲਾਈਟਸ ਵਗੈਰਾ ਪ੍ਰੋਪਰ ਜਿਹੜੀਆਂ ਹੈਗੀਆਂ ਨੇ ਵਹੀਕਲਸ ਦੀਆਂ ਤੁਹਾਡੀਆਂ ਪ੍ਰੋਪਰ ਹੋਣੀਆਂ ਚਾਹੀਦੀਆਂ ਨੇ, ਟ੍ਰੈਫਿਕ ਦੇ ਨਿਯਮਾਂ ਦੀ ਪ੍ਰੋਪਰ ਪਾਲਣਾ ਕਰੋ ਜਿਹਦੇ ਨਾਲ ਕੋਈ ਜਿਹੜੀ ਹੈ ਅਣਸੁਖਾਵੀ ਘਟਨਾ ਨਾ ਵਾਪਰੇ। ਤੇ ਬਾਕੀ ਜੋ ਹੈਗਾ ਇਹ ਟ੍ਰੈਫਿਕ ਦੇ ਨਾਲ ਤਾਂ ਇਹੀ ਰਿਲੇਟਡ ਹੈ ਜੀ।
ਠੀਕ ਹੈ।